ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਚੱਲਦਾ ਅੱਜ ਕੰਮ ਵਾਢੀ ਦਾ ਮੋਹੀ ਵਾਲੇ ਖੇਤ ਦੇ ਵਿੱਚ। ਦੇਖੋ ਆਉਂਦਾ ਨਾ ਐਂਟਰ ਮਾਰਦਾ ਢਾਟੇ, ਹਾਈ ਸਪੀਡ ਐਂਟਰ ਹੈ, ਚੌਦਾਂ ਫੁੱਟੀ ਟਰਾਲੀ ਆ, ਪੂਰੀ ਭਰ ਗਈ ਉੱਪਰ ਤੱਕ। ਹਾਈ ਸਪੀਡ ਵਾਲਾ ਵਾ ਇਹ ਸਾਡਾ। ਬਹੁਤ ਵੀਰਾਂ ਦਾ ਇੱਕੋ ਹੀ ਕੁਐਸਚਨ ਹੁੰਦਾ ਮੈਨੂੰ ਕਿ ਵੀਰੇ ਜਦੋਂ ਤੁਸੀਂ ਮਲਚਰ ਫੇਰਦੇ ਹੋ ਵੀ ਉਹਦੇ ਉੱਤੇ ਰੋਟਾਵੇਟਰ ਫੇਰਨਾ ਜ਼ਰੂਰੀ ਆ? ਵੀਰੇ ਜ਼ਰੂਰੀ ਸਿਰਫ ਇੱਕ ਗੱਲ ਨਹੀਂ ਹੁੰਦਾ ਕਿ ਜਦੋਂ ਆਪਾਂ ਪਲਾਓ ਫੇਰਨਾ ਨਾ, ਪਲਾਓ ਦੇ ਨਾਲ ਪਰਾਲੀ ਨਹੀਂ ਤੁਰਦੀ। ਮੇਨ ਗੱਲ ਇਹੀ ਹੁੰਦੀ ਆ ਕਿ ਪਲਾਓ ਦੇ ਨਾਲ ਨਾ ਪਰਾਲੀ ਨਹੀਂ ਤੁਰਦੀ ਫਿਰ ਜਦੋਂ ਆਪਾਂ ਪਲਾਓ ਫੇਰਦੇ ਆ। ਹੋਰ ਕੋਈ ਇੰਨੀ ਉਹ ਨਹੀਂ ਹੈਗੀ ਜ਼ਰੂਰਤ, ਬਸ ਇਹੀ ਜ਼ਰੂਰਤ ਆ। ਤੇ ਵੀ ਖੇਤ ਤੁਹਾਡਾ ਵਧੀਆ ਸਾਫ਼ ਹੋ ਜਾਂਦਾ। ਜੇ ਤੁਸੀਂ ਪਲਾ ਰੋਟਾਵੇਟਰ ਨਹੀਂ ਫੇਰਦੇ ਮਲਚਰ ਉੱਤੇ, ਫਿਰ ਨਾ ਆਪਣੀ ਉਹ ਪਰਾਲੀ ਬਹੁਤ ਵਿੱਚ ਉਹ ਹੋਣ ਲੱਗ ਜਾਂਦੀ ਆ, ਪਰਾਲੀ ਉੱਪਰ ਨੂੰ ਸਿਰ ਕੱਢ ਲੈਂਦੀ ਆ। ਤਾਂ ਕਰਕੇ ਰੋਟਾਵੇਟਰ ਫੇਰਨਾ ਜ਼ਰੂਰੀ ਆ, ਨਹੀਂ ਕੋਈ ਜ਼ਰੂਰਤ ਵੀ ਨਹੀਂ ਇੰਨੀ, ਤੇ ਪਰ ਜ਼ਰੂਰਤ ਵੀ ਆ, ਤੇ ਜ਼ਿਆਦਾ ਜ਼ਰੂਰਤ ਹੀ ਆ। ਤੇ ਹੁਣ ਹੁਣ ਇੱਕ ਹੋਰ ਗੱਲ ਦੱਸਦਾ, ਬਹੁਤ ਵੀਰ ਕਣਕ ਦੀ ਗੱਲ ਕਰਦੇ ਹੁੰਦੇ ਆ, ਠੀਕ ਆ, ਖਰਚੇ ਦੀ ਗੱਲ ਕਰਦੇ ਹੁੰਦੇ ਆ ਆਪਾਂ। ਹੁਣ ਦੇਖ ਲਓ ਵੀ ਆਪਾਂ ਆਹ ਮਲਚਰ ਫੇਰਿਆ, ਮਲਚਰ ਫੇਰ ਕੇ ਇੱਕ ਵਾਰ ਉਹਦੇ ਉੱਤੇ ਰੋਟਾਵੇਟਰ ਫੇਰਤਾ, ਠੀਕ ਆ। ਚਲੋ ਆਪਣਾ ਖੇਤ ਪੂਰਾ ਗਿੱਲ ਹੈਗੀ ਆ ਪੂਰੀ ਵਧੀਆ, ਇਉਂ ਨਹੀਂ ਹੈਗੀ ਵੀ ਗਿੱਲ ਨਹੀਂ ਹੈਗੀ, ਗਿੱਲ ਬਹੁਤ ਸੋਹਣੀ ਆ, ਠੀਕ ਆ, ਗਿੱਲ ਵਧੀਆ ਵਧੀਆ ਗਿੱਲ ਆ ਹਨਾ। ਤੇ ਪਰ ਜਿਹੜੇ ਵੀਰਾਂ ਨੇ ਕਣਕ ਬੀਜਣੀ ਆ ਉਹ ਖੱਤੇ 'ਚ ਤਾਂ ਹੋਰ ਬਹੁਤ ਜ਼ਿਆਦਾ ਗਿੱਲ ਹੁੰਦੀ ਆ ਹਨਾ, ਤੇ ਉਹਨਾਂ ਦੇ ਖੇਤ ਤਾਂ ਪੂਰੇ ਵਧੀਆ ਬਣ ਸਕਦੇ ਆ। ਹੁਣ ਤੁਸੀਂ ਇਹ ਲਾ ਲਓ ਹਿਸਾਬ ਕਿ ਇੱਕ ਵਾਰ ਮਲਚਰ ਫੇਰਿਆ, ਮਲਚਰ ਦੇ ਉੱਤੇ ਜਿਵੇਂ ਮਰਜ਼ੀ ਇਕੱਲੇ ਜੇ ਰੋਟਾਵੇਟਰ ਤਾਂ ਆਪਣੇ ਹਰੇਕ ਘਰ ਹੀ ਹੁੰਦਾ, ਰੋਟਾਵੇਟਰ ਦੇ ਨਾਲ ਆਪਾਂ ਆਰਾਮ ਨਾਲ ਕਣਕ ਬੀਜ ਸਕਦੇ ਹਾਂ ਜੇ ਬੀਜਣੀ ਹੋਵੇ ਹਨਾ। ਤੇ ਚਲੋ ਆਲੂ ਵਾਲੇ ਖੱਤਿਆਂ ਵਾਲੇ ਨੇ ਤਾਂ ਤਿਆਰ ਕਰ ਹੀ ਲੈਣਾ ਜੇ ਪਲਾਓ ਫੇਰਦੇ ਆ। ਤੇ ਮਲਚਰ ਫੇਰ ਕੇ ਜੇ ਸੁਪਰ ਸੀਡਰ ਬੀਜ ਕੇ ਤਿਆਰ ਕਰਨਾ ਉਹ ਵੀ ਹੋ ਜਾਣਾ। ਮਲਚਰ ਫੇਰ ਦੋ, ਮਲਚਰ ਫੇਰ ਕੇ ਸੁਪਰ ਸੀਡਰ ਨਾਲ ਬਿਜਾਈ ਕਰ ਦੋ। ਪਰ ਸੁਪਰ ਸੀਡਰ ਨੂੰ ਆਪਾਂ ਫੇਲ ਕਰਿਆ, ਫੇਲ ਉਹ ਆਪਾਂ ਤਾਂ ਕਰਤਾ ਕਿਉਂਕਿ ਆਪਣੇ ਖੱਤਿਆਂ ਦੇ ਵਿੱਚ ਗਿੱਲ ਹੁੰਦੀ ਨਹੀਂ ਤੇ ਆਪਾਂ ਕਹਿ ਦਿੰਦੇ ਆ ਵੀ ਕਣਕ ਹਰੀ ਹੋ ਜੂ। ਹੁਣ ਜਿਵੇਂ ਆਹ ਸਾਡਾ ਖੱਤਾ ਵਾ, ਇਹ ਪੂਰਾ ਪੂਰਾ ਵਾ, ਇਹ 'ਚ ਜੇ ਆਪਾਂ ਕਣਕ ਬੀਜੀਏ ਕਣਕ ਹਰੀ ਨਹੀਂ ਹੋਣੀ, ਕਿਉਂਕਿ ਗਿੱਲ ਸੁਪਰ ਸੀਡਰ ਦੇ ਲਈ ਗਿੱਲ ਬਹੁਤ ਜ਼ਿਆਦਾ ਭਾਲਦਾ, ਇਹ ਚੱਕਰ ਆ। ਤੇ ਨਹੀਂ ਕੋਈ ਉਹ ਨਹੀਂ ਹੁੰਦਾ, ਤੇ ਗਿੱਲ ਬਹੁਤ ਚਾਹੀਦੀ ਆ ਸੁਪਰ ਸੀਡਰ ਨੂੰ।
ਹੁਣ ਚਲੋ ਹਜੇ ਆਪਾਂ ਆਲੂ ਤਾਂ ਬੀਜਣੇ ਨਹੀਂ ਹੈਗੇ, ਆਲੂ ਬੀਜਣੇ ਆਪਾਂ ਤਾਂ ਹੀ ਤਾਂ ਕੋਈ ਆਪਾਂ ਕਾਹਲੀ ਨਹੀਂ ਕਰ ਰਹੇ। ਆਲੂ ਬੀਜਣੇ ਆ ਆਪਾਂ ਘੱਟੋ ਘੱਟ ਹਜੇ ਜਾ ਕੇ ਸੱਤ ਅੱਠ ਤਰੀਕ ਤੱਕ, ਸ਼ਾਇਦ ਉਦੋਂ ਵੀ ਲੇਟ ਕਰ ਲਈਏ ਹਨਾ। ਤੇ ਹੌਲੀ ਹੌਲੀ ਖੇਤ ਤਿਆਰ ਕਰੀ ਚੱਲਾਂਗੇ, ਤੇ ਖੇਤ ਤਿਆਰ ਕਰਨੇ ਜ਼ਰੂਰੀ ਆ ਹਨਾ, ਖੇਤ ਤਿਆਰ ਕਰਾਂਗੇ। ਤੇ ਇਹ ਦਸ ਫੁੱਟਾ ਰੋਟਾਵੇਟਰ ਚੱਲਦਾ ਵਾ, ਚੁਰੰਜਾ ਪੰਜ ਆ ਆਪਣਾ, ਉੱਤੇ ਬੋਰੀਆਂ ਧਰੀਆਂ ਹੋਈਆਂ, ਪੂਰਾ ਵਧੀਆ ਲੱਗੀ ਜਾਂਦਾ। ਤੇ ਉਧਰ ਤਰਵੰਜਾ ਦਸ ਚੱਲਦਾ ਆਪਣਾ ਕਾਲੇ ਰੰਗ ਵਾਲਾ। ਜੰਬੀ ਬਾਈ ਕਹਿੰਦਾ ਤਰਵੰਜਾ ਦਸ ਲੈਣਾ ਮੈਂ, ਮੈਂ ਕਿਹਾ ਚੱਲ ਬਾਈ ਤੂੰ ਤਰਵੰਜਾ ਦਸ ਚਲਾ। ਫਿਰ ਇਹਦਾ ਵੀ ਹਿੱਸੇ ਉਸੇ ਦਾ ਕੰਮ ਕਰਵਾਇਆ ਤਰਵੰਜਾ ਦਸ ਦਾ ਸਾਰਾ, ਹਿੱਸੇ ਉਸੇ ਦੇ ਬੁਸ਼ ਲੱਗਣ ਵਾਲੇ ਹੋ ਗਏ ਸੀ, ਉਹ ਲਵਾਤੇ ਸਾਰੇ। ਤੇ ਇਹਦੀ ਡੀਜ਼ਲ ਖਰਚਾ ਬਾਹਲਾ ਜ਼ਿਆਦਾ ਘੱਟ ਆ ਤਰਵੰਜਾ ਦਸ ਦਾ, ਇਹ ਤਾਂ ਸੁੰਘਦਾ ਹੀ ਆ ਤੇਲ। ਇੱਕ ਸਾਰੀ ਦਿਹਾੜੀ ਇੱਕ ਟੈਂਕੀ ਦੇ ਨਾਲ ਸਾਰੀ ਦਿਹਾੜੀ ਲੱਗ ਜਾਂਦੀ ਆ, ਤੇ ਦਸ ਗਿਆਰਾਂ ਕਿੱਲੇ ਕੱਢ ਜਾਂਦਾ ਇੱਕ ਟੈਂਕੀ ਦੇ ਨਾਲ। ਡੀਜ਼ਲ ਖਰਚੇ ਦੇ ਵਿੱਚ ਬਹੁਤ ਇਹਨਾਂ ਦੀ ਸੁੱਖ ਸਹੂਲਤ ਆ ਕਾਲੇ ਰੰਗ ਵਾਲੇ ਦੀ। ਤੇ ਅੱਠ ਫੁੱਟੇ ਰੋਟਾਵੇਟਰ ਤੇ ਇਹਦੇ ਨਾਸੀ ਧੂੰਆਂ ਆਇਆ ਰਹਿੰਦਾ, ਪੂਰੀ ਸੂਈ ਲਾਲ ਚ ਗਈ ਹੁੰਦੀ ਆ ਜਦੋਂ ਰੋਟਾਵੇਟਰ ਚੱਲਦਾ ਇਹਨਾਂ ਤੇ, ਠੀਕ ਨੀ। ਤੇ ਪੂਰਾ ਨਾਸੀ ਧੂੰਆਂ ਆਇਆ ਹੁੰਦਾ, ਮਲਚਰ ਤੇ ਪੂਰਾ ਸੈੱਟ ਚੱਲਦਾ। ਪਲਾਓ ਵਾਲੇ ਖੇਤਾਂ ਦੇ ਵਿੱਚ ਨਾ ਰੋਟਾਵੇਟਰ ਨੂੰ ਜ਼ੋਰ ਬਹੁਤ ਲੱਗਦਾ, ਉੱਥੇ ਸਾਰਾ ਕੁਝ ਪਤਾ ਲੱਗਦਾ ਵੀ ਹਾਂ ਕਿਹੜਾ ਟਰੈਕਟਰ ਕਿਵੇਂ ਚੱਲਣਾ ਤੇ ਕਿਹੜਾ ਟਰੈਕਟਰ ਕਿਵੇਂ ਚੱਲਣਾ। ਹਾਂ ਦੇ ਮਲਚਰ ਤੋਂ ਬਾਅਦ ਸਫਾਈ ਪੂਰੀ ਵਧੀਆ ਹੋ ਜਾਂਦੀ। ਮਲਚਰ ਫੇਰ ਕੇ ਉਹਦੇ ਉੱਤੇ ਕਣਕ ਆਪਾਂ ਆਰਾਮ ਨਾਲ ਬੀਜ ਸਕਦੇ ਹਾਂ। ਤੇਲ ਦਾ ਖੌਅ ਤਾਂ ਪੈਂਦਾ ਇਹਨਾਂ ਤੇ, ਆਹ ਜਿਹੜੇ ਰੋਟਾਵੇਟਰ ਚੱਲਦੇ ਆ ਇਹ ਕੱਢਦੇ ਆ ਤੇਲ ਦੀਆਂ ਧੁੱਕੀਆਂ। ਚਾਹੇ ਦੇਖੋ ਬਹੁਤ ਵੀਰ ਗੱਲ ਦਾ ਮੇਰੀ ਦਾ ਬੁਰਾ ਵੀ ਮਨਾ ਜਾਂਦੇ ਆ ਕਈ ਵਾਰ ਹਨਾ, ਜਾਂ ਗੁੱਸਾ ਕਰਦੇ ਆ ਹਨਾ, ਮੈਂ ਪਰ ਗੱਲ ਸਹੀ ਕਹਿੰਦਾ। ਚਾਹੇ ਜਿਹੜਾ ਮਰਜ਼ੀ ਟਰੈਕਟਰ ਲੈ ਆਓ ਵੀਰੇ ਪਲਾਓ ਵਾਲੇ ਖੇਤ ਦੇ ਵਿੱਚ, ਸਾਰੇ ਟਰੈਕਟਰ ਸੇਮ ਤੇਲ ਖਾਣਗੇ। ਰੋਟਾਵੇਟਰ ਸੇਮ ਪਾ ਦਿਓ, ਸੇਮ ਕਰ ਦਿਓ, ਮੈਂ ਕਹਿੰਦਾ ਸੇਮ ਤੇਲ ਖਾਣਗੇ, ਇੱਕ ਪੈਸੇ ਦਾ ਵੀ ਫਰਕ ਨਹੀਂ ਪੈਂਦਾ। ਤੁਸੀਂ ਆਪ ਕਰਕੇ ਦੇਖ ਲਿਓ, ਇਹ ਤਜਰਬਾ ਤੁਸੀਂ ਕਰਕੇ ਦੇਖ ਲਿਓ ਸਾਂਝਾ। ਰੋਟਾਵੇਟਰ ਸੇਮ ਲੱਗੇ ਹੋਣ, ਬੰਦੇ ਵੀ ਇੱਕੋ ਜਿਹੇ ਬੈਠੇ ਹੋਣ, ਸੇਮ ਚੱਲਦੇ ਹੋਣ ਟਰੈਕਟਰ, ਕਦੇ ਵੀ ਤੇਲ ਦਾ ਫਰਕ ਨਹੀਂ ਪੈਂਦਾ, ਠੀਕ ਨਹੀਂ। ਹੁਣ ਆਪਣਾ ਆਹ ਚੁਰੰਜਾ ਪੰਜ ਤੇ ਦਸ ਫੁੱਟਾ ਰੋਟਾਵੇਟਰ ਚੱਲਦਾ, ਠੀਕ ਨਹੀਂ। ਤੇ ਨਾ ਲੈਫਟ ਚੱਕਣੀ ਆ ਨਾ ਕੁਛ ਵਾਸਤਾ, ਪੂਰਾ ਠੋਕ ਕੇ ਚੱਲਣਾ ਇਹਨੇ, ਠੀਕ ਨਹੀਂ।
ਤੇ ਮਤਲਬ ਹੀ ਨਹੀਂ ਹੈਗਾ ਵੀ ਤੇਲ ਘੱਟ ਖਾ ਜਾਵੇ ਟਰੈਕਟਰ। ਤੇਲ ਜਿੰਨਾ ਖਾਣਾ ਇਹਨਾਂ ਨੇ ਖਾਣਾ ਹੀ ਖਾਣਾ। ਘੱਟੋ ਘੱਟ ਮੇਰੇ ਖਿਆਲ 'ਚ ਅੱਠ ਨੌ ਲੀਟਰ ਤੇਲ ਇਹ ਖਾਂਦਾ ਹੋਊਗਾ ਆਰਾਮ ਨਾਲ। ਇੱਥੇ ਛੱਤੀ ਤੀਹ ਲਾ ਦੋ, ਉਹ ਵੀ ਇੰਨਾ ਹੀ ਖਾਂਦਾ। ਅਰਜਨ ਲਾ ਦੋ ਲਿਆ ਕੇ, ਉਹ ਵੀ ਇੰਨਾ ਹੀ ਖਾਂਦਾ। ਠੀਕ ਆ, ਜਿਹੜਾ ਮਰਜ਼ੀ ਲਾ ਦੋ ਪਲਾਓ ਦੇ ਉੱਤੇ ਜਦੋਂ ਰੋਟਾਵੇਟਰ ਚੱਲਣਾ, ਸਾਰੇ ਟਰੈਕਟਰ ਸੇਮ ਤੇਲ ਖਾਂਦੇ ਆ, ਕਿਉਂਕਿ ਨਾਸੀ ਧੂਆਂ ਬਾਈ ਬਾਹਲਾ ਆਉਂਦਾ, ਨਾਸੀ ਧੂਆਂ, ਠੀਕ ਨੀ? ਉਹ ਪਲਾਓ ਦੇ ਉੱਤੇ ਜਦੋਂ ਰੋਟਾਵੇਟਰ ਚੱਲਦਾ, ਪਤਾ ਉਦੋਂ ਹੀ ਲੱਗਦਾ ਵੀ ਕੀ ਹਾਲਾਤ ਹੁੰਦੇ ਆ ਰੋਟਾਵੇਟਰ ਦੇ। ਹਜੇ ਆਹ ਰੋਟਾਵੇਟਰ ਤੇ ਵੀ ਘੱਟ ਜ਼ੋਰ ਲੱਗਦਾ, ਤੇ ਕਿਉਂਕਿ ਪਰਾਲੀ ਹੁੰਦੀ ਆ ਸਾਰਾ ਕੁਝ ਕਰ ਤੇ, ਪਰ ਜ਼ੋਰ ਲੱਗਦਾ ਬਹੁਤ ਆ, ਘੱਟ ਨਹੀਂ ਲੱਗਦਾ, ਜ਼ੋਰ ਲੱਗਦਾ ਬਹੁਤ ਆ। ਇਹ ਸਾਰਾ ਪਰਾਲੀ ਦੇ ਉੱਤੇ ਰੋਟਾਵੇਟਰ ਤੇ ਡਿਊਟੀ ਇਹੀ ਟਰੈਕਟਰ ਦੀ ਆ ਹਮੇਸ਼ਾ। ਜਦ ਦਾ ਇਹ ਲਿਆ ਆਪਾਂ, ਇਹ ਕਦੇ ਵਿਚਾਰਾ ਹਲਕੇ ਕੰਮ ਤੇ ਚੱਲਿਆ ਹੀ ਨਹੀਂ ਜਦ ਦਾ ਲਿਆ ਹੈ, ਇਹ ਇਦਾਂ ਹੀ ਚੱਲਦਾ। ਤੇ ਹੁਣ ਲਗਾਤਾਰ ਇਹਦੀ ਡਿਊਟੀ ਹੋਈ ਆ ਇਹੀ ਟਰੈਕਟਰ ਦੀ, ਚੱਲਦਾ ਬਹੁਤ ਸੋਹਣਾ। ਅੱਛਾ, ਹੁਣ ਗੱਲ ਇਉਂ ਆ, ਹੁਣ ਫੋਰ ਵੀਲਾਂ ਦੀ ਲੋੜ ਇੱਥੇ ਨਹੀਂ ਪੈਂਦੀ, ਆਹ ਟਰੈਕਟਰ ਦੇ ਲਈ ਫੋਰ ਵੀਲ ਦੀ ਲੋੜ ਬਿਲਕੁਲ ਨਹੀਂ। ਹਾਂ, ਜਿਹੜੇ ਪਲਾਓ ਦੇ ਉੱਤੇ ਰੋਟਾਵੇਟਰ ਚੱਲਦੇ ਆ, ਉਹਨਾਂ ਦੇ ਲਈ ਫੋਰ ਵੀਲ ਦੀ ਲੋੜ ਪੈ ਜਾਂਦੀ ਆ, ਕਿਉਂਕਿ ਉਹ ਮਾੜਾ ਮੋਟਾ ਕਿਤੇ ਨਾ ਕਿਤੇ ਉੱਚਾ ਨੀਵਾਂ ਕਰਕੇ ਫੋਰ ਵੀਲ ਗੇਅਰ ਲੱਗਿਆ ਹੋਵੇ ਤਾਂ ਤੋਰਾ ਵਧੀਆ ਰਹਿੰਦਾ। ਥੋੜਾ ਰੇਸ ਵਧਾ ਦੇ ਲਓ, ਦਸ ਫੁੱਟਾ ਰੋਟਾਵੇਟਰ ਆ, ਉੱਤੇ ਬੋਰੀਆਂ ਪਈਆਂ ਨੇ ਮਿੱਟੀ ਵਾਲੀਆਂ, ਤੇ ਇਹਨੂੰ ਝੋਟੇ ਨੂੰ ਕੋਈ ਪਰਵਾਹ ਨਹੀਂ, ਤਾਂ ਹੀ ਇਹਨੂੰ ਚੁਰੰਜਾ ਪੰਜ ਕਹਿ ਦਿੰਦੇ ਆ। ਬਹੁਤ ਵੀਰ ਕਹਿ ਦਿੰਦੇ ਆ ਨਾ ਵੀ ਇਹ ਡੀਜ਼ਲ ਜ਼ਿਆਦੇ ਖਾ ਜਾਂਦਾ ਚੁਰੰਜਾ ਪੰਜ। ਹੁਣ ਸੰਦ ਹੀ ਐਡਾ ਵੱਡਾ ਪਾਇਆ ਹੋਵੇ ਮਗਰ, ਇੰਪਲੀਮੈਂਟ ਪੂਰਾ ਉਹਦੇ ਮੇਚ ਦਾ ਹੋਵੇ, ਲੈ ਲੱਗਣਾ ਹੀ ਨਹੀਂ ਵੀ ਡੀਜ਼ਲ ਵੱਧ ਖਾਂਦਾ। ਤੁਹਾਨੂੰ ਘੰਟੇ 'ਚ ਇਹਨੇ ਕੰਮ ਵੀ ਕਿੰਨਾ ਕਰਕੇ ਦੇ ਦੇਣਾ, ਕਿੱਡੀ ਵੱਡੀ ਰਹਿਲ ਬਗਲ ਕੇ ਲੈ ਕੇ ਜਾਂਦਾ, ਠੀਕ ਨੀ? ਦੇਖੋ ਕਿੱਡੀ ਕਿੱਡਾ ਕਿੰਨੀ ਜਗ੍ਹਾ ਲਈ ਜਾਂਦਾ, ਦੱਸੋ ਹੋਰ ਇਦੂ ਪਰਾਂ ਕੀ ਕਰਕੇ ਦੇ ਦੇਵੇ ਆਪਾਂ ਨੂੰ। ਐਸ ਐਮ ਐਸ ਐਸ ਐਮ S ਲੱਗਿਆ ਇਸੇ ਲਈ ਜ਼ਰੂਰੀ ਆ ਕਿ ਜਦੋਂ ਆਪਾਂ ਮਲਚਰ ਫੇਰਨਾ, ਜਿੱਥੇ ਪਰਾਲੀ ਦੀ ਲਿੱਦ ਡਿੱਗੀ ਹੁੰਦੀ ਆ, ਉੱਥੇ ਪਰਾਲੀ ਨਹੀਂ ਬਾਹਲੀ ਮੋਟੀ ਹੋ ਜਾਂਦੀ ਆ। ਜਿਵੇਂ ਹੁਣ ਮਲਚਰ ਚੱਲਦਾ ਆਪਣਾ, ਸਾਰੇ ਖੇਤ 'ਚ ਇੱਕੋ ਜਿਹੀ ਪਰਾਲੀ ਹੋਊ, ਠੀਕ ਨੀ? ਵੱਧ ਘੱਟ ਨਹੀਂ ਹੋਣੀ ਪਰਾਲੀ, ਸਾਰੇ ਖੇਤ 'ਚ ਇੱਕੋ ਜਿਹੀ ਹੋਊਗੀ। ਤੇ ਫਿਰ ਉੱਥੇ ਬਾਈ ਰੋਟਾਵੇਟਰ ਵੀ ਨਹੀਂ ਲੱਗਦਾ, ਪਲਾਓ ਫੇਰਨਾ, ਪਲਾਓ ਦੇ ਲਈ ਪਰਾਲੀ ਬਾਹਰ ਨਿਕਲ ਆਉਂਦੀ ਆ, ਤਾਂ ਕਰਕੇ ਮਲਚਰ ਵੀ ਨਹੀਂ ਵਧੀਆ ਚੱਲਦਾ ਉੱਥੇ। ਤਾਂ ਕਰਕੇ ਐਸ ਐਮ ਐਸ ਜ਼ਰੂਰੀ ਆ ਜੇ ਆਪਾਂ ਪਲਾਉ ਕਰਨਾ ਜਾਂ ਮਲਚਿੰਗ ਕਰਨਾ। ਜੇ ਮਲਚਿੰਗ ਵਗੈਰਾ ਨਹੀਂ ਕਰਨੀ ਫੇਰ ਪਲਾ ਫੇਰ ਮਲਚ ਉਹਦੀ ਨਹੀਂ ਲੋੜ ਇਸ ਸਮੇਂ। ਮਸ਼ੀਨ ਦੇ ਨਾਲ ਇਕੱਠਾ ਝੋਨਾ ਲੱਗਣ ਦਾ ਫਾਇਦਾ ਇਹੀ ਹੋ ਜਾਂਦਾ ਕਿ ਇਕੱਠਾ ਹੀ ਤੁਹਾਡਾ ਵੱਢਿਆ ਜਾਂਦਾ। ਹੁਣ ਆਪਣੇ ਇੱਥੇ ਉਨੱਤੀ, ਅਠਾਈ ਤੋਂ ਉਨੱਤੀ ਕਿੱਲੇ ਸੀਗੇ, ਅਠਾਈ ਕੁ ਕਿੱਲੇ ਬਣਦੇ ਆ, ਕਿਉਂਕਿ ਨੌ ਇੱਕ, ਅੱਠ ਇੱਕ ਤੇ ਅੱਠ ਇੱਕ, ਤਿੰਨ ਇੱਕ, ਇੰਨੇ ਕਿੱਲੇ ਬਣਦੇ। ਤੇ ਵੀ ਇਕੱਠਾ ਲਾਉਣ ਦਾ ਫਾਇਦਾ ਇਹੀ ਹੋ ਜਾਂਦਾ ਕਿ ਇਕੱਠਾ ਵੱਢਿਆ ਜਾਂਦਾ। ਜਿਵੇਂ ਇਹ ਖੇਤ ਦੀ ਬਿਜਾਈ ਆਪਣੀ ਚੌਦਾਂ ਤਰੀਕ ਦੀ ਲਾਸਟ ਸੀਗੀ, ਆਹ ਖੱਤਾ ਚੌਦਾਂ ਤਰੀਕ ਦਾ ਬੀਜਿਆ ਹੋਇਆ ਆਹ ਖਾਲਾ, ਤੇ ਅੱਜ ਸਾਰਾ ਝੋਨਾ ਜਿੰਨਾ ਅੱਜ ਲਾਇਆ ਵਾ, ਸਾਰੇ ਝੋਨੇ ਦਾ ਇੱਕੀ ਮੋਇਸਚਰ ਸੀਗਾ, ਇੱਕੀ, ਇੱਕੀ ਬਾਈ, ਇੱਕੀ ਬਾਈ ਮੋਇਸਚਰ ਸੀਗਾ ਹਨਾ। ਤੇ ਹਲਦੀ ਹੁਲਦੀ ਵੀ ਨਹੀਂ ਹੈਗੀ ਬਾਈ ਬਿਲਕੁਲ ਵੀ, ਜਿੰਨਾ ਅਗੇਤਾ ਝੋਨਾ ਇਹਨੂੰ ਬਿਲਕੁਲ ਹਲਦੀ ਨਹੀਂ। ਆਪਣੇ ਸਿਰਫ ਦਸ ਕਿੱਲਿਆਂ ਦਾ ਨੁਕਸਾਨ ਹੋਇਆ ਹਲਦੀ ਕਾਰਨ, ਨਹੀਂ ਤਕਰੀਬਨ ਬਾਕੀ ਸਾਰਾ ਸਹੀ। ਬਹੁਤ ਆਹ ਕੰਨ ਖਾਂਦਾ। ਇਸ ਵਾਰ ਵੀ ਕੰਬਾਈਨਾਂ ਦਾ ਕੰਮ ਕੋਈ ਬਾਹਲਾ ਨਹੀਂ ਚੱਲਣਾ, ਕਿਉਂਕਿ ਜਦੋਂ ਹਲਦੀ ਪੈ ਜਾਂਦੀ ਆ ਇਦੋਂ ਪਹਿਲਾਂ ਹੀ ਬੰਦ ਕਰਨੀਆਂ ਪੈ ਜਾ ਕਰਨੀਆਂ ਮਸ਼ੀਨਾਂ। ਬਸ ਥੋੜਾ ਥੋੜਾ ਹੀ ਕੰਮ ਚੱਲਣਾ, ਕੋਈ ਜ਼ਿਆਦਾ ਨਹੀਂ ਚੱਲਣਾ, ਕਿਉਂਕਿ ਰੰਗ ਚੜ ਜਿਆ ਕਰਨਾ ਝੋਨੇ ਨੂੰ। ਆਹ ਆਪਣੇ ਖੱਤੇ 'ਚ ਹੈ ਨਹੀਂ ਸੀ ਹਲਦੀ, ਤਾਂ ਵੱਢਣ ਲੱਗੇ ਆ, ਕਿਉਂਕਿ ਰਹਿ ਗਿਆ ਬਸ ਆਹੀ ਡੇਢ ਕੁ ਕਿੱਲਾ ਦਾ ਘੇਰੇ ਰਹਿੰਦਾ ਸੀਗਾ ਤੇ ਉਹ ਚੱਲਦਾ ਵਾਢੀ ਦਾ ਕੰਮ। ਤੇ ਵੀ ਬਸ ਗੱਲ ਇਹੀ ਆਉਂਦੀ ਆ ਵੀ ਵੀ ਵਾਢੀ ਦਾ ਕੰਮ ਤਾਂ ਨਾ ਹੁਣ ਯਾਰ ਰਿਹਾ ਹੀ ਨਹੀਂ ਸੱਚੀ ਮਾਇਨੇ 'ਚ ਦੇ ਵਿੱਚ, ਹੈ ਨਹੀਂ ਵਾਢੀ ਦਾ ਕੰਮ ਕੁੰਮ ਵਾਲਾ। ਤੇ ਇੱਕ ਬੰਦੇ ਤੰਗ ਕਰਦੇ ਆ ਬਹੁਤ, ਬੰਦੇ ਪਿਆਰ ਨਾਲ ਵੀ ਰੱਖੋ ਜੋ ਮਰਜ਼ੀ ਆ, ਪਰ ਬੰਦਿਆਂ ਨੂੰ ਗਾਹਾਂ ਬੰਦਿਆਂ ਨੂੰ ਤੰਗ ਕਰੀ ਜਾਂਦੇ ਆ। ਹੁਣ ਚੱਲ ਠੀਕ ਆ, ਆਪਣੇ ਤਾਂ ਬਾਈ ਹੋਣੀ ਵਧੀਆ ਬੰਦੇ ਆ, ਜਗ ਆਪਣਾ ਜਗਦੀਸ਼ ਬਾਈ ਆ, ਤਾਰ ਬਾਈ ਆ ਇੱਕ ਤੇ। ਹੁਣ ਜਿਹੜੇ ਇਹਨਾਂ ਨੇ ਆਪਦੇ ਨਾਲ ਇਹਨਾਂ ਦੇ ਨਾਲ ਪੱਕੇ ਬੰਦੇ ਆ, ਉਹੀ ਇਹਨਾਂ ਨੂੰ ਉਹਦੇ ਇਹਨਾਂ ਦੇ ਨਾਲ ਧੋਖਾ ਕਰ ਗਏ, ਦੋਨਾਂ ਤੋਂ ਪੈਸੇ ਲੈ ਕੇ ਬੰਦੇ ਮੁੱਕਰੇ ਹੋਏ ਆ। ਤੇ ਕੀ ਕਰਨਗੇ ਵਿਚਾਰੇ ਵੀ, ਇਹਨਾਂ ਦਾ ਵੀ ਕੋਈ ਕਸੂਰ ਨਹੀਂ ਹੈ ਨਾ।
ਕਿ ਆਪਾਂ ਉਹ ਗੱਲ ਕਰਦੇ ਆ ਸਾਰੇ ਜਾਣੇ ਵੀ ਇੱਥੇ ਕਮਾਈ ਹੈ ਨਹੀਂ ਗੀ, ਕੰਮ ਹੈ ਨਹੀਂ। ਬਾਈ ਸਾਰਾ ਕੁਝ ਹੈਗਾ, ਬਸ ਸਾਲਾ ਆ ਫ੍ਰੀ ਪੁਣੇ ਨੇ ਮਾਰਿਆ ਹੋਇਆ ਵਾ। ਜੇ ਜਿਹੜੀਆਂ ਚੀਜ਼ਾਂ ਜੇ ਆ ਫ੍ਰੀ ਦਿੱਤੀਆਂ ਨੇ, ਆਟਾ ਦਾਲ ਸਕੀਮਾਂ ਜੀਆਂ ਹੈਗੀਆਂ, ਜੇ ਇਹ ਨਾ ਹੁੰਦੀਆਂ ਨਾ ਤਾਂ ਸਾਰੇ ਬੰਦੇ ਵਧੀਆ ਕੰਮ ਕਰਦੇ, ਨਾ ਚੋਰੀਆਂ ਹੁੰਦੀਆਂ ਨਾ ਕੁਝ ਹੋਰ ਹੁੰਦਾ। ਹੁਣ ਕਣਕ ਲੈ ਕੇ ਜਦੀ ਤਾਂ ਚੱਕੀਆਂ ਤੇ ਸੇਲ ਕਰੇ ਆਉਂਦੇ ਆ, ਠੀਕ ਨੀ, ਤੇ ਉਹ ਪੈਸੇ ਮਿਲ ਜਾਂਦੇ ਆ, ਉਨੀ ਲੋੜ ਹੁੰਦੀ ਨਹੀਂ ਕਣਕ ਦੀ ਤੇ ਜਿੰਨੀ ਉਹ ਵੱਟੇ ਲੈਂਦੇ ਆ। ਤੇ ਜੇ ਇਹੋ ਜਿਹੀਆਂ ਚੀਜ਼ਾਂ ਨਾ ਹੁੰਦੀਆਂ ਤਾਂ ਆਪੇ ਪੂਰਾ ਵਧੀਆ ਸਾਰਿਆਂ ਨੇ ਕੰਮ ਕਰਨਾ ਸੀ। ਇਹ ਬਸ ਸਰਕਾਰਾਂ ਨੇ ਬੰਦਿਆਂ ਨੂੰ ਆਪਣਿਆਂ ਨੂੰ ਕੰਡਮ ਕਰਿਆ। ਬੇਰੁਜ਼ਗਾਰੀ ਵੀ ਇਹਨਾਂ ਕਰਕੇ ਆਈ ਆ ਵੀ ਜੇ ਬਸ ਇਹਨਾਂ ਨੂੰ ਆਟੇ ਦਾਲ 'ਚ ਹੀ ਉਲਝਾਈ ਰੱਖੋ ਵੀ ਸਾਨੂੰ ਯਾਰ ਆਟਾ ਦਾਲ ਨਹੀਂ ਚਾਹੀਦੀ, ਸਾਨੂੰ ਚੜਾਈ ਚਾਹੀਦੀ ਆ ਪੜ੍ਹਾਈ, ਪੜ੍ਹਾਈ ਫ੍ਰੀ ਦੇਵੋ ਸਾਨੂੰ, ਮੈਡੀਕਲ ਸਹੂਲਤ ਫ੍ਰੀ ਦੇਵੋ, ਇਹ ਦੋਨੇ ਚੀਜ਼ਾਂ ਫ੍ਰੀ ਦੇਵੋ, ਫਿਰ ਸਾਨੂੰ ਫਿਰ ਸਾਤੋਂ ਵੋਟਾਂ ਲਵੋ, ਅਸੀਂ ਤੁਹਾਨੂੰ ਹਾਂ ਰੱਜ ਰੱਜ ਕੇ ਵੋਟਾਂ ਪਾਵਾਂਗੇ ਜਿਹੜੀਆਂ ਜਿਹੜੇ ਵੀ ਚੀਜ਼ਾਂ ਇਹ ਕਰਨਗੇ, ਹਨਾ। ਇੱਕ ਵੀਰ ਨੇ, ਚਲੋ ਹੋਣਾ ਤਾਂ ਉਮਰ 'ਚ ਵੱਡਾ ਹੀ ਆ ਵੀਰ, ਤੇ ਉਹਨੇ ਕਮੈਂਟ ਕਰਿਆ YouTube ਦੇ ਥੱਲੇ ਬਈ ਤੈਨੂੰ ਸ਼ਰਮ ਨਹੀਂ ਆਉਂਦੀ, ਤੈਨੂੰ ਐਂ ਆ, ਉੱਥੇ ਡੇਢ ਸਾਲ ਬੰਦੇ ਭੁੱਖੇ ਮਰੇ ਆ, ਸੱਤ ਸੌ ਬੰਦਾ ਸ਼ਹੀਦ ਹੋ ਗਿਆ, ਫਲਾਨਾ ਧਮਕਾ, ਹਨਾ, ਤੇ ਤੂੰ ਸਰਕਾਰ ਦੀਆਂ ਵੀ ਉਹਦੀਆਂ ਉਹ ਗਣਾਉਣਾ, ਤੇਰੀ ਹਾਈਲੈਕਸ ਦੀ ਕਿਸ਼ਤ ਚਲੇਗੀ, ਭਰੀ ਨਹੀਂ ਗਈ ਹੋਣੀ, ਫਲਾਂ ਦੱਸ। ਉਹ ਯਾਰ ਵੀਰੇ, ਜੇ ਕੋਈ ਗੱਲ ਇਦਾਂ ਦੀ ਕਰਤੀ ਵੀ ਹਾਂ ਜਿਹਦੇ ਨਾਲ ਆਪਣੇ ਜਿੱਥੇ ਸਰਕਾਰ ਹੁਣ ਸਪੋਜ਼ ਕਰੋ ਹੁਣ ਹਰਿਆਣੇ 'ਚ ਸਰਕਾਰ ਆ, ਹਰਿਆਣੇ ਵਾਲੇ ਵੀਰ ਆਪਾਂ ਨੂੰ ਦੱਸਦੇ ਹੀ ਆ ਵੀ ਯਾਰ ਵੀ ਸਾਡੇ ਆਹ ਆਹ ਸਹੂਲਤ ਆ ਵੀ ਆਪਣੇ ਪੰਜਾਬ 'ਚ ਹੈ ਨਹੀਂ, ਠੀਕ ਆ। ਜੇ ਇਸ ਚੀਜ਼ ਇਸ ਗੱਲ ਨੂੰ ਦੱਸਣ ਦੇ ਨਾਲ ਗਾਹਾਂ ਸਰਕਾਰ ਦੀਆਂ ਤਾਰੀਫਾਂ ਹੋ ਗਈਆਂ, ਇੱਕ ਨੌ ਇੱਕ ਗੱਲ ਕਰੀ ਆ ਕਿ ਯਾਰ ਆਪਣੇ ਚੀਜ਼ਾਂ ਮਿਲਦੀਆਂ ਨਹੀਂ। ਹੁਣ ਮੈਂ ਕੱਲ੍ਹ ਉਹ ਵੀਰ ਨੂੰ ਪੁੱਛਿਆ ਜਿਹੜਾ ਆਇਆ ਸੀ, ਅੱਜ ਗਿਆ ਉਹ ਵੀਰ ਨੂੰ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀਰੇ ਡੀ ਏ ਪੀ, ਉਹ ਕਹਿੰਦਾ ਡੀ ਏ ਪੀ ਵੀ ਸ਼ਾਰਟੇਜ ਹੈ, ਪਰ ਕਹਿੰਦਾ ਮਿਲਦਾ ਜਿੰਨੇ ਵੀ ਜਿੰਨੇ ਜਿਹਨੂੰ ਜਿੰਨੀ ਲੋੜ ਆ ਮਿਲ ਜਾਂਦਾ, ਨਾਲ ਕੁਛ ਨਹੀਂ ਮਿਲਦਾ, ਹਨਾ। ਤੇ ਆਪਣੇ ਆਪਣੇ ਪੰਜਾਬ ਨੂੰ ਉਹਨਾਂ ਨੇ ਪਿੱਛੇ ਕਿਹੜੀ ਗੱਲੋਂ ਧੱਕਿਆ? ਸਿਰਫ ਇਸੇ ਗੱਲੋਂ ਹੀ ਧੱਕਿਆ ਹੋਇਆ ਵਾ ਬਈ ਸਾਡੇ ਕੋਲੇ ਉਹ ਹੈ ਨੀ ਗਾ, ਆਪਣਾ ਧਰਨੇ ਲੱਗਦੇ ਸੀ, ਧਰਨੇ ਲੱਗਣ ਕਰਕੇ ਆਪਾਂ ਨੂੰ ਪਿੱਛੇ ਧੱਕਿਆ। ਜੇ ਧਰਨੇ ਨਾ ਲੱਗੇ ਹੁੰਦੇ ਫਿਰ ਆਪਾਂ ਨੂੰ ਵੀ ਸਹੂਲਤਾਂ ਉਹਨਾਂ ਨੇ ਪੂਰੀਆਂ ਦੇਣੀਆਂ ਸੀ, ਠੀਕ ਨੀ। ਤੇ ਧਰਨੇ ਲਾਏ ਆਪਾਂ ਹੱਕਾਂ ਦੇ ਲਈ, ਤਾਂ ਹੀ ਆਪਾਂ ਨੂੰ ਉਹਨਾਂ ਨੇ ਪਿੱਛੇ ਧੱਕਤਾ, ਠੀਕ ਨੀ। ਆਪਾਂ ਨੂੰ ਸਰਕਾਰਾਂ ਨੂੰ ਆਪਾਂ ਤਾਂ ਹੀ ਮਾੜੇ ਲੱਗਦੇ ਹਾਂ ਕਿ ਆਪਾਂ ਹੱਕ ਦੀ ਗੱਲ ਕਰ ਲੈਂਦੇ ਹਾਂ, ਉੱਥੇ ਕੋਈ ਆਵਾਜ਼ਾਂ ਨਹੀਂ ਉਠਾਉਂਦਾ। ਤੇ ਪਰ ਜੇ ਕਿਸੇ ਦੀ ਤਾਰੀਫ ਕੀਤੀ ਆ ਵੀ ਜੇ ਕਿਸੇ ਦੇ ਕੰਮ ਆਪਾਂ ਕਹਿ ਤਾ ਵੀ ਯਾਰ ਆਹ ਚੀਜ਼ ਚੰਗੀ ਕਰਦੀ ਆ, ਤਾਂ ਉਹਦੇ ਵਿੱਚ ਇਉਂ ਤਾਂ ਨਹੀਂ ਹੈਗਾ ਵੀ ਸਰਕਾਰਾਂ ਦੇ ਨਾਲ ਉਹ ਤਾਰੀਫਾਂ ਕਰਦੇ ਆ ਜਾਂ ਆਹ ਚੀਜ਼ਾਂ ਕਰਦੇ, ਨਹੀਂ ਨਾ। ਤੇ ਬਸ ਉਹੀ ਆਪਾਂ ਵੀ ਇੱਕ ਲਿਖਣਾ ਸੌਖਾ ਲੱਗਦਾ। ਇੱਕ ਮੈਂ ਤੁਹਾਨੂੰ ਗੱਲ ਕਰੀ ਆ, ਜਿਵੇਂ ਹੁਣ ਦੋ ਬੰਦੇ ਇਕੱਠੇ ਹੁੰਦੇ ਆ ਅੱਡ ਅੱਡ ਸਟੇਟਾਂ ਦੇ, ਆਪਾਂ ਪੁੱਛ ਹੀ ਲੈਂਦੇ ਆ ਵੀ ਯਾਰ ਬਈ ਤੁਹਾਡੇ ਕਿਵੇਂ ਆ, ਤੁਹਾਡੇ ਕੀ ਚੀਜ਼ ਆ, ਤੁਹਾਡੇ ਕੀ ਸਹੂਲਤ ਆ, ਹਨਾ। ਇਹ ਜਿਹੀ ਚੀਜ਼ ਪੁੱਛਣ ਦੇ ਲਈ ਕਿਸੇ ਦੀਆਂ ਤਾਰੀਫਾਂ ਹੋ ਜਾਂਦੀਆਂ ਜਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਹੜੀਆਂ ਗੱਲਾਂ ਨੇ। ਅਸੀਂ ਨਾ ਇੱਕ ਆਪਣੇ ਕੰਮ ਕਾਰ ਦਾ ਹੋਰ ਅਸੂਲ ਬਣਾਇਆ ਹੋਇਆ ਵੀ ਸਵੇਰੇ ਟਾਈਮ ਨਾਲ ਕੰਮ ਸ਼ੁਰੂ ਕਰ ਲਓ। ਸਵੇਰੇ ਪੰਜ ਵਜੇ ਕਰ ਲਓ, ਚਾਰ ਵਜੇ ਕਰ ਲਓ, ਤਿੰਨ ਵਜੇ ਕਰ ਲਓ, ਛੇ ਵਜੇ ਕਰ ਲਓ, ਹਨਾ। ਤੇ ਸ਼ਾਮ ਨੂੰ ਅਸੀਂ ਟਾਈਮ ਨਾਲ ਕੰਮ ਬੰਦ ਕਰ ਦਿੰਦੇ ਹਾਂ। ਜਿਵੇਂ ਹੁਣ ਸ਼ਾਮ ਨੂੰ ਤੁਸੀਂ ਦੇਖ ਲਓ ਹਜੇ ਸਵਾ ਕੁ ਛੇ, ਸਾਢੇ ਛੇ ਹੋਏ ਆ ਤੇ ਕੰਮ ਬੰਦ ਕਰ ਦਈਦਾ ਬਸ। ਐਦੂ ਚਾਹੇ ਆਲੂਆਂ ਦਾ ਸੀਜ਼ਨ ਆ, ਕੱਤੇ ਦਾ ਸੀਜ਼ਨ ਕਹਿ ਦਿੰਦੇ ਨੇ, ਕੱਤੇ ਦਾ ਸੀਜ਼ਨ ਬਹੁਤ ਉਹ ਹੁੰਦਾ, ਪਰ ਅਸੀਂ ਵੀਰੇ ਰਾਤਾਂ ਨੂੰ ਬਿਲਕੁਲ ਕੰਮ ਨਹੀਂ ਕਰਦੇ। ਅਸੀਂ ਦਿਨੇ ਦਿਨੇ ਕੰਮ ਕਰਕੇ ਰਾਜੀ ਹਾਂ ਤੇ ਰਾਤ ਨੂੰ ਬਿਲਕੁਲ ਨਹੀਂ ਨਾ, ਕਿਉਂਕਿ ਬੰਦੇ ਦੇਖੋ ਟਰੈਕਟਰ ਮਸ਼ੀਨਰੀ ਉਹਨਾਂ ਨੇ ਚਲਾਉਣੀ ਆ, ਹਨਾ। ਜੇ ਆਪਾਂ ਉਹਨਾਂ ਤੋਂ ਇੱਕ ਰਾਤ ਲਵਾ ਲੈਂਦੇ ਆ ਤਾਂ ਫਿਰ ਵਿਚਾਰੇ ਦੂਜੇ ਦਿਨ ਲੇਟ ਉੱਠਦੇ ਆ, ਫਿਰ ਉਹ ਉਨਾ ਹੀ ਕੰਮ ਪਿੱਛੇ ਜਾਂਦਾ। ਤੇ ਕਿਉਂਕਿ ਡੈਡੀ ਉਹਨਾਂ ਨੇ ਸਿਖਾਇਆ ਵੀ ਜਿਹੜਾ ਕੰਮ ਤੜਕੇ ਦਾ ਸਾਝਰੇ ਦਾ ਵਾ ਵੀ ਉਹਦੇ ਵਰਗੀ ਰੀਸ ਨਹੀਂ। ਇਹ ਗੱਲ ਤੁਸੀਂ ਵੀ ਵਰਤਿਆ ਕੇ ਦੇਖ ਲਿਓ, ਜਿਹੜਾ ਤੜਕੇ ਕੰਮ ਮੁੱਕਣਾ ਵਾ ਉਹ ਰਾਤ ਨੂੰ ਨਹੀਂ ਮੁੱਕਦਾ। ਜਿਹੜਾ ਤੜਕੇ ਦਾ ਸਵਾਦ ਆ ਉਹ ਤੜਕੇ ਦਾ ਸਵਾਦ ਹੀ ਆ ਬਈ। ਇਹ ਗੱਲ ਹਕੀਕਤ ਆ ਤੇ ਤੁਸੀਂ ਆਪ ਪਰਤਿਆ ਕੇ ਦੇਖਿਓ ਆਪਣੇ ਕੰਮ ਦੇ ਵਿੱਚ। ਤੇ ਜਿਹੜੇ ਵੀਰ ਰਾਤਾਂ ਨੂੰ ਕੰਮ ਕਰਦੇ ਆ ਤੇ ਉਹ ਸਵੇਰੇ ਤੜਕੇ ਕਰਕੇ ਦੇਖਿਓ ਵੀ ਜਿਵੇਂ ਰਾਤ ਨੂੰ ਆਪਾਂ ਅੱਧੀ ਅੱਧੀ ਰਾਤ ਤੱਕ ਜਾਂ ਕਹਿ ਦਿੰਦੇ ਆ ਤਿੰਨ ਵਜੇ ਤੱਕ ਲਾਇਆ, ਰਾਤ ਨੂੰ ਸੌਂ ਜਾਓ, ਸਵੇਰੇ ਤਿੰਨ ਵਜੇ ਜਾ ਕੇ ਦੇਖਿਓ ਕਿੰਨਾ ਕੰਮ ਨਿਬੜੂਗਾ। ਇਸ ਚੀਜ਼ ਦੀ ਗੌਰ ਕਰਿਓ, ਹਨਾ। ਤੇ ਨਾਲੇ ਤਾਂ ਰਾਤਾਂ ਨੂੰ ਜਿਹੜੀ ਫਰੈਸ਼ਨੈਸ ਸਵੇਰੇ ਹੁੰਦੀ ਆ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ, ਜਿਹੜੀ ਫਰੈਸ਼ਨੈਸ ਆ ਜਿਹੜੀ ਸਵੇਰ ਤੋਂ ਹੁੰਦੀ ਹੈ ਨਾ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਵੀਰੇ, ਰਾਤਾਂ ਵਾਲਾ ਨਾ ਅੱਜ ਕੱਲ੍ਹ ਵੀਰੇ ਟਾਈਮ ਹੈ ਨਹੀਂ ਗਾ ਯਾਰ, ਤੇ ਟਾਈਮਲੀ ਘਰੇ ਆ ਜਾਓ ਬਸ ਤੇ ਕੰਮ ਕਾਰ ਨੂੰ ਛੱਡ ਕੇ। ਤੇ ਅੱਜ ਕੱਲ੍ਹ ਰਾਤਾਂ ਨੂੰ ਫਿਰਨ ਦਾ ਜਾਂ ਰਾਤਾਂ ਨੂੰ ਜਾਣ ਦਾ ਕਿਤੇ ਜਾਂ ਖੱਤਿਆਂ ਦੇ ਵਿੱਚ ਇਕੱਲੇ ਕੰਮ ਕਰਨ ਦਾ ਮਾਹੌਲ ਹੀ ਨਹੀਂ ਹੈਗਾ ਅੱਜ ਕੱਲ੍ਹ। ਰਾਤਾਂ ਨੂੰ, ਸਵੇਰੇ ਦਿਨੇ ਜਿੰਨਾ ਮਰਜ਼ੀ ਕੰਮ ਕਰੋ। ਮੈਂ ਤਾਂ ਆਪ ਨਹੀਂ ਰਾਤ ਨੂੰ ਕੋਈ ਵੀ ਕੰਮ ਕਰਕੇ ਰਾਜੀ ਹੁੰਦਾ ਜਾਂ ਰਾਤ ਨੂੰ ਕਿਤੇ ਬਾਹਰ ਰਹਿ ਕੇ ਰਾਜੀ ਹਾਂ। ਤੇ ਜੋ ਕੰਮ ਕਰਨਾ ਦਿਨੇ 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 ਪੂਰਾ ਜ਼ੋਰ ਲਾ ਲਓ ਯਾਰ ਕੰਮ ਕਰਨ ਤੇ, ਹਨਾ। ਦਿਨੇ ਨਾ ਢਿੱਲਾ ਕਰੋ ਕੰਮ, ਦਿਨੇ ਪੂਰਾ ਚੱਲਣ ਦਿਓ ਕੰਮ, ਕਿਉਂਕਿ ਹੁਣ ਕਿਹੜਾ ਗਰਮੀ ਹੁੰਦੀ ਆ ਵੀ ਬੰਦੇ ਥੱਕਦੇ ਆ ਜਾਂ ਕੁਛ ਹੋਰ ਆ। ਵੀ ਦਿਨੇ ਤੜਕੇ ਤੋਂ ਚੱਲਦੇ ਹੁਣ ਟਰੈਕਟਰ ਬਸ ਸਾਰੀ ਦਿਹਾੜੀ ਚੱਲਣ।
ਤੇ ਬਸ ਇਹੀ ਗੱਲ ਆ ਵੀ ਵਧੀਆ ਤਰੀਕੇ ਨਾਲ ਚੱਲਣ ਟਰੈਕਟਰ, ਮਸ਼ੀਨਰੀ। ਮਸ਼ੀਨਰੀ ਕਦੇ ਨਹੀਂ ਥੱਕਦੀ, ਬੰਦੇ ਚਲਾਉਣ ਵਾਲੇ ਵਧੀਆ ਹੋਣ, ਮਸ਼ੀਨਰੀ ਨੇ ਨਹੀਂ ਥੱਕਣਾ ਹੈਗਾ। ਬਸ ਹਾਂ, ਬੰਦੇ ਵੀ ਇੱਦਾਂ ਹੋਣ ਵੀ ਟਾਈਮਲੀ ਉਹਨਾਂ ਨੂੰ ਰੈਸਟ ਮਿਲ ਜਾਵੇ, ਬਸ ਠੀਕ ਆ। ਅਸੀਂ ਜੋ ਕੰਮ ਕਰਦੇ ਹਾਂ ਬਸ ਦਿਨੇ ਦਿਨੇ ਵਾਲਾ ਹੁੰਦਾ। ਬਸ ਹੁਣ ਦੇਖ ਲਓ ਕੰਬਾਈਨਾਂ ਵੀ ਫਾਰਮ ਤੇ ਆ ਜਾਣੀਆਂ ਤੇ ਬੰਦੇ ਵੀ ਫਾਰਮ ਤੇ ਆ ਜਾਣੇ, ਬਸ ਇੰਨੇ ਟਾਈਮ ਨੂੰ ਆਪਾਂ ਕੰਮ ਬੰਦ ਕਰਕੇ ਖਤਮ ਕਰ ਦਈਦਾ ਕੰਮ। ਨਾ ਕਦੇ ਹਨੇਰੇ ਹੋਏ ਕੁਝ, ਕੋਈ ਕੰਮ ਨਹੀਂ ਯਾਰ ਹਨੇਰੇ ਹੋਏ ਕਰਦੇ ਕਦੇ। ਅਸੀਂ ਤਾਂ ਕੱਦੂ ਦਾ ਕਿਆਰਾ ਵੀ ਰਾਤ ਨੂੰ ਕਦੇ ਭਰਿਆ ਹੋਇਆ ਛੱਡ ਹੀ ਦਈਦਾ ਵੀ ਸਵੇਰੇ ਕਰ ਲਾਂਗੇ, ਹਨਾ। ਕੋਈ ਹੋਈ ਹੋਊਗਾ ਵੀ ਹਾਂ ਜਿੱਥੇ ਜਨਰੇਟਰ ਸਵੇਰ ਦਾ ਚੱਲਦਾ ਉਹ ਅੜਿਆ ਉੜਿਆ ਕਰਨਾ ਪੈ ਸਕਦਾ ਤਾਂ ਉਹ ਕਰ ਕੁਰ ਦਿੰਦੇ ਹੁੰਦੇ ਆ, ਪਰ ਅਸੀਂ ਨਹੀਂ ਰਾਤਾਂ ਨੂੰ ਨੱਕੇ ਨੁੱਕੇ ਲਾ ਕੇ ਜਾਂ ਰਾਤਾਂ ਨੂੰ ਕੱਦੂ ਕਰਨ ਤੋਂ ਪਰਹੇਜ਼ ਹੀ ਕਰਦੇ। ਕੱਦੂ ਕਰਨ ਤੋਂ ਵੀ, ਕੋਈ ਵੀ ਕੰਮ ਕਰਨ ਤੋਂ ਸਾਨੂੰ ਐ ਹੁੰਦਾ, ਮੈਨੂੰ ਆਪ ਨੂੰ ਹੁੰਦਾ ਯਾਰ ਵੀ ਬੰਦੇ ਟਾਈਮ ਨਾਲ ਆਉਣ, ਟਾਈਮ ਨਾਲ ਆਪਦਾ ਪੈਣ, ਸਵੇਰੇ ਜਲਦੀ ਨਿਕਲ ਜਾਣ, ਬਸ ਆਹੀ ਹੁੰਦਾ ਮੈਨੂੰ।